ਹੈਲੋ ਦੋਸਤੋ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਵੀ ਠੀਕ ਹਾਂ। ਤੇ ਹੁਣ ਅੱਜ ਦਿਨੇ ਦਿਨੇ ਉੱਠੇ ਹਾਂ। ਅੱਜ ਸਕੂਲ ਦੀ ਛੁੱਟੀ ਮਾਰਨੀ, ਕਿਉਂਕਿ ਅੱਜ ਉੱਥੇ ਸੈਂਟਰ 'ਚ ਛੇਤੀ ਸੱਦਿਆ। ਨਾਲੇ ਸਿਰ ਧੋਣਾ, ਨਾਲੇ ਨੋਹਰ ਜਾਣਾ। ਤੇ ਹੁਣ ਥੋੜ੍ਹਾ ਘੁੰਮ ਫਿਰ ਲੈਂਦੇ ਆ। ਆਹ ਦੇਖੋ, ਸੋਹਣੇ ਸੋਹਣੇ ਛੋਟੇ ਛੋਟੇ ਕੁੱਤੇ। ਮੋਟੂ, ਮੋਟੂ, ਮੋਟੂ। ਬਾਏ ਮੋਟੂ। ਚਲੋ ਹੁਣ ਨੋਹਰੇ 'ਚ ਚੱਲਦੇ ਆਂ। ਹੁਣ ਦਿਨੇ ਦਿਨੇ ਉੱਠੇ, ਐਨਰਜੀ ਹੈ ਨਹੀਂ ਫਿਰ ਵੀ। ਚਲੋ ਨੋਹਰੇ ਚੱਲੀਏ ਹੁਣ। ਸਾਰੇ ਕੁੱਤੇ ਇਕੱਠੇ ਹੋਏ ਪਏ ਅੱਜ ਤਾਂ। ਆਹ ਦੇਖੋ। ਆਹ ਦੇਖੋ, ਆਹ ਨਿੰਬੂਆਂ ਦਾ ਪੌਦਾ, ਆਹ ਬੇਰੀ, ਇਹ ਦੇਖ ਲਓ, ਵੱਡੀ ਵੱਡੀ ਹੋ ਗਈ ਹੁਣ। ਹੁਣ ਥੋੜ੍ਹੇ ਟਾਈਮ ਨੂੰ ਹੋਰ ਵੱਡੀ ਹੋ ਜੂਗੀ। ਆਹ ਸੀ, ਆਹ ਕਿੰਨੂਆਂ ਦਾ ਸ਼ਾਇਦ, ਜਾਂ ਨਿੰਬੂਆਂ ਦਾ। ਆਹ ਖਜੂਰਾਂ ਦਾ ਹੈ। ਆਹ ਸੀ ਕਿੰਨੂਆਂ ਦਾ ਸੀ, ਇਸ ਤੇ ਕਿੰਨੂ ਲੱਗੇ ਹੋਏ ਆ, ਦੇਖੋ, ਛੋਟੇ ਛੋਟੇ ਹੀ ਹੈ, ਪੱਥਰ ਵਰਗੇ। ਆਹ ਦੇਖੋ, ਅਮਰੂਦਾਂ ਦਾ, ਬਹੁਤ ਮਿੱਠੇ ਅਮਰੂਦ ਲੱਗਦੇ ਆ ਇਸ ਤੇ। ਤੇ ਆਹ ਸੀ ਮੇਰੀ ਸਾਈਕਲ ਪੁਰਾਣੀ ਵਾਲੀ, ਪਹਿਲਾਂ ਸਾਲ ਦੋ ਸਾਲ ਪਹਿਲਾਂ ਮੈਂ ਇਹਨੂੰ ਚਲਾਉਂਦਾ ਹੁੰਦਾ ਸੀ, ਪਰ ਹੁਣ ਸਕੂਟੀ ਬਾਈਕ ਆ ਗਈ, ਹੁਣ ਉਹਨਾਂ ਨਹੀਂ ਚਲਾਉਣਾ। ਨਾਲੇ ਆ ਤੂੜੀ ਵਾਲਾ ਕਮਰਾ। ਤੇ ਆਹ ਦੇਖੋ, ਬਹੁਤ ਸਾਰੇ ਪੌਦੇ ਆ, ਪੂਰੀ ਬੱਲਾਂ ਹੀ ਬੱਲਾਂ ਇੱਥੇ। ਤੇ ਆਹ ਵੀ ਕਿਸੇ ਚੀਜ਼ ਦੀ ਬੱਲ ਹੈ। ਤੇ ਆਹ ਪਤਾ ਨਹੀਂ ਕਿਹੜੇ ਪੌਦਾ, ਅੰਜੀਰ ਉਂਜੀਰ ਕੁਛ ਤਾਂ ਹੈਗਾ ਉਹਦਾ। ਬਾਕੀ ਹੋਰ ਉਧਰੋਂ ਦਿਖਾ ਕੇ ਲਿਆਨੇ ਆ। ਇੱਥੇ ਡੰਗਰ ਬੰਨ੍ਹਣ ਖਾਤਰ। ਆਹ ਸੀ ਇੱਕ ਹੋਰ, ਸ਼ਾਇਦ ਹੋ ਜੂਗਾ।
ਤੇ ਆ ਟਾਹਲੀ ਆ, ਪੱਠੇ ਲਏ ਹੋਏ ਥੋੜ੍ਹੇ ਜਿਹੇ, ਕੀ ਸੋਚ ਕੇ ਪਤਾ ਨਹੀਂ। ਆਹ ਸੀ ਪੁਦੀਨਾ ਤੇ ਇੱਧਰ ਵੀ ਫੁੱਲ ਤੇ ਆ ਬਕਰੈਣ। ਦੋਸਤੋ, ਹੁਣ ਮੇਰੀ ਵੈਨ ਆਉਣ ਵਾਲੀ ਹੈ। ਵੈਸੇ ਅੱਜ ਮੈਂ ਛੁੱਟੀ ਮਾਰੀ ਹੈ ਨਾ, ਤੇ ਆ ਗਈ। ਉਧਰ ਹੈ, ਉਧਰ ਤੁਹਾਨੂੰ ਦਿਖ ਨਹੀਂ ਰਹੀ ਹੋਣੀ, ਕੋਲੇ ਆਊਗੀ ਉਦੋਂ ਦਿਖਾਊਂਗਾ। ਉਹ ਆਈ ਜਾਂਦੀ ਤੇ ਵੈਨ ਆਈ ਜਾਂਦੀ ਹੈ। ਹੁਣ ਆਪਾਂ ਇੱਥੇ ਫਿਰੀ ਜਾਂਦੇ ਆ, ਕਹਿਣਗੇ ਸਰਦਾਰ ਜੀ ਨਹੀਂ ਆਇਆ। ਹੁਣ ਤੁਹਾਨੂੰ ਇੱਧਰ ਦਾ ਵੀ ਐਕਸਪਲੋਰ ਕਰਾਊਂਗਾ, ਪਰ ਇੱਕ ਵਾਰੀ ਵੈਨ ਟੱਪ ਜਾਣ ਦੇ। ਚਲੋ ਹੁਣ ਵੈਨ ਨੂੰ ਦੇਖਦੇ ਹਾਂ। ਹੁਣ ਮੇਰੀ ਵੈਨ ਵਗ ਗਈ, ਮੈਂ ਇੱਥੇ ਬੈਠਾ। ਤੇ ਹੁਣ ਚਲੋ ਇੱਧਰਲੇ ਪਾਸੇ ਨੂੰ ਤੁਹਾਨੂੰ ਐਕਸਪਲੋਰ ਕਰਾ ਕੇ ਲਿਆਉਣਾ ਥੋੜ੍ਹਾ ਜਿਹਾ, ਪਰ ਇਹਨੇ ਜਾਣਾ ਹੀ ਨਹੀਂ ਨਾ। ਓ ਸ਼ਿਟ, ਕੀ ਪਤਾ ਵਗ ਹੀ ਜਾਂਦੇ, ਪਰ ਪਾਣੀ ਕਰਕੇ ਨਹੀਂ ਜਾ ਸਕਦੇ। ਟਰਾਈ ਕਰਦੇ ਹਾਂ ਜਾਣ ਦਾ, ਜੇ ਜਾਇਆ ਗਿਆ ਤਾਂ ਜਾਵਾਂਗੇ। ਚਲੋ ਹੁਣ ਉਧਰ ਦਾ ਵੀ ਤੁਹਾਨੂੰ ਕਰਾ ਕੇ ਲਿਆਉਣਾ ਐਕਸਪਲੋਰ। ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜਿੱਥੇ ਗੁਰਦੁਆਰਾ ਸਾਹਿਬ ਬਣੂਗਾ। ਉਵੇਂ ਕੰਸਟਰਕਸ਼ਨ ਸ਼ੁਰੂ ਨਹੀਂ ਹੋਇਆ, ਪਰ ਆਹ ਥਾਂ ਲੈ ਰੱਖੀ ਹੈ ਇੱਥੇ, ਇੱਥੇ ਬਣੂਗਾ। ਆ ਦੋ ਕੰਧਾਂ ਬਣਾਤੀਆਂ, ਇੱਧਰਲੇ ਪਾਸੇ ਵੀ ਬਾਉਂਡਰੀ ਬਣਾਤੀ ਕੁਛ ਤਾਂ। ਤੇ ਆਹ ਸੀ ਜਿਹੜਾ ਤੁਹਾਨੂੰ ਕੱਲ੍ਹ ਦਿਖਾਇਆ ਸੀ ਗਾਈਆਂ ਖਾਤਰ। ਉਹ ਦੇਖੋ ਗਾਈਆਂ ਆ ਵੀ ਰਹੀਆਂ, ਡਰ ਲੱਗਦਾ ਤਾਂ ਕਰਕੇ ਨਹੀਂ ਆਂਦਾ। ਕਦੀ ਹੋਰ ਤੁਹਾਨੂੰ ਉਹ ਵੀ ਐਕਸਪਲੋਰ ਕਰਾਊਂਗਾ। ਤੇ ਹੁਣ ਇਧਰੋਂ ਦੀ ਲੈ ਕੇ ਜਾਂਦੇ ਆ ਤੁਹਾਨੂੰ। ਆ ਦੇਖੋ, ਉੱਥੇ ਗਾਈਆਂ ਵੀ ਜਿਵੇਂ ਜੇ ਬੇਹੋਸ਼ ਹੋ ਜਾਂਦੀਆਂ ਤੇ ਉਸ ਚੀਜ਼ ਖਾਤਰ। ਤੇ ਆਹ ਖੜਾ ਟਰੈਕਟਰ, ਇੱਥੇ ਵੀ ਕੰਮ ਵੀ ਚੱਲਦਾ ਇਹਨਾਂ ਦਾ ਹੀ ਹੈ, ਬਹੁਤ ਵੱਡਾ ਏਰੀਆ ਇਹਨਾਂ ਦਾ। ਤੇ ਆ ਦੇਖ ਲਓ, ਹੁਣ ਘਰੇ ਜਾਂਦੇ ਆ। ਤਾਂ ਦੋਸਤੋ, ਹੁਣ ਮੈਂ ਤਿਆਰ ਹੋ ਗਿਆ ਸਿਰ ਧੋ ਕੇ, ਤੇ ਨਾਲੇ ਸੋ ਗਿਆ ਸੀਗਾ ਵਿਚਾਲੇ ਤਾਂ, ਤਾਂ ਕਰਕੇ ਸ਼ੂਟ ਨਹੀਂ ਹੋਇਆ। ਤੇ ਹੁਣ ਨੋਹਰ ਜਾਂਦੇ ਆ, ਬਰਥਡੇ ਹੈ ਮੇਰੀ ਭੈਣ ਦਾ। ਤੇ ਹੁਣ ਮੈਂ ਤਿਆਰ ਹੋ ਗਿਆ ਤੇ ਹੁਣ ਨੋਹਰ ਨੂੰ ਜਾਂਦੇ ਆ ਤੇ ਸੋਨੂੰ ਛੱਡ ਕੇ ਆਂਦਾ ਸਾਨੂੰ। ਚਲੋ ਹੁਣ ਚੱਲਦੇ ਆ। ਤਾਂ ਦੋਸਤੋ, ਹੁਣ ਮੈਂ ਨੋਹਰ ਤੋਂ ਆ ਗਿਆ ਤੇ ਹੁਣ ਅੱਜ ਮੀਂਹ ਪਈ ਜਾਂਦਾ ਹੈ ਤੇ ਅੱਜ ਤੁਹਾਨੂੰ ਉੱਤੋਂ ਦਾ view ਦਿਖਾਣਾ ਪਿੰਡ ਦਾ। ਗੁਰਦੁਆਰੇ ਦੂਜੀ ਬਿਲਡਿੰਗ ਤੋਂ ਉੱਤੇ ਨੂੰ ਜਾਂਦੇ ਆ।
ਆ ਦੇਖੋ ਕਿੰਨਾ ਸੋਹਣਾ view ਆਈ ਜਾਂਦਾ ਹੈ। ਆ ਦੇਖੋ, ਮੀਂਹ ਪਿਆ, ਠੰਡਾ ਠੰਡਾ ਮੌਸਮ ਹੋਇਆ ਪਿਆ। ਉਹ ਦੇਖੋ, ਗਰਾਊਂਡ ਸਾਰਾ ਭਰਿਆ ਪਿਆ ਬਾਰਿਸ਼ ਦੇ ਨਾਲ। ਤੇ ਆਪਾਂ ਹੁਣ ਛੱਤ ਤੇ ਖੜੇ ਆ। ਅੱਜ ਡੈਡੀ ਵੀ ਆ ਗਏ ਟਾਈਮ ਨਾਲ ਤੇ ਅਸੀਂ ਵੀ ਆ ਗਏ 5 ਕੁ ਵਜੇ ਤਾਈਂ। ਆ ਦੇਖੋ ਕਿੰਨਾ ਸੋਹਣਾ view ਹੈ ਇੱਥੋਂ ਦਾ। ਅੱਜ ਤਾਂ ਹੋਰ ਵੀ ਠੰਡਾ ਠੰਡਾ ਮੌਸਮ। ਤੇ ਆ ਸਾਡਾ ਵੇਲੀ ਆਰਵ। ਆ ਦੇਖੋ, ਆ ਸਾਡੇ ਪਿੰਡ ਦੀ ਗਊਸ਼ਾਲਾ। ਇੱਥੋਂ ਸ਼ੁਰੂ ਹੋ ਜਾਂਦੀ ਹੈ ਤੇ ਉਹ ਉੱਥੋਂ ਤਾਈਂ ਜਾਂਦੀ ਹੈ। ਉਹ ਮੰਦਿਰ ਦਾ ਏਰੀਆ ਆ ਗਿਆ। ਬਾਕੀ ਇਸ ਨੀਲੇ ਸ਼ੈੱਡ ਤੇ ਬਹੁਤ ਵੱਡੀ ਗਊਸ਼ਾਲਾ, ਉਹ ਪਰਲੀ ਵੱਡੀ ਵਾਲੀ ਹੈ ਤੇ ਆ ਛੋਟੀ ਵਾਲੀ ਹੈ। ਆ ਦੇਖੋ, ਇੱਥੇ ਤੁਹਾਨੂੰ ਕੁਛ ਗਾਈਆਂ ਦਿਖ ਰਹੀਆਂ ਹੋਣਗੀਆਂ।
Deep, वो कोई ज्यादा ਵੱਡੀ नहीं हैगी।
ये देखो, अपना दोस्त आरव।
वो ज्यादा नहीं ਵੱਡੀ ਹੋਏਗੀ।
ਹਾਂ, ਵੱਡੀ ਹੈ। ਤੇ ਆ ਦੇਖੋ, ਆ ਨੋਰਾ I think. ਤੇ ਉਹ ਦੇਖੋ ਉਧਰ ਸਾਰਿਆਂ ਨਾਲੋਂ ਵੱਡਾ ਪੋਲ, ਜ਼ੂਮ ਕਰਕੇ ਦਿਖਾਣਾ। ਬਹੁਤ ਵੱਡਾ ਪੋਲ ਹੈ, ਤੁਹਾਨੂੰ ਕਦੀ ਕੋਲੋਂ ਦਿਖਾਊਂਗਾ, ਦੂਰੋਂ ਛੋਟਾ ਲੱਗ ਰਿਹਾ ਹੋਊਗਾ। ਤੇ ਹੁਣ ਥੱਲੇ ਚੱਲਦੇ ਆ ਘਰ ਨੂੰ। ਚਲੋ ਹੁਣ ਘਰੇ ਚੱਲੀਏ। ਆ ਦੇਖੋ ਨੋਰੇ ਦਾ view ਇੰਨਾ ਸੋਹਣਾ ਹੈ, ਹਰੀ ਭਰੀ ਘਾਹ ਉੱਗੀ ਹੋਈ ਹੈ, ਤਾਲ ਵੀ ਸਾਰਾ ਹਰੀ ਭਰੀ ਘਾਹ ਦੇ ਨਾਲ। ਤੇ ਹੁਣ ਥੱਲੇ ਜਾਂਦੇ ਆ ਘਰੇ। ਤੇ ਹੁਣ ਅਸੀਂ ਥੱਲੇ ਆ ਗਏ।
छोड़, कैंसिल।
दो दो ओवर है।
बैट मार, बैट मार, मार, मार। सारे की बैटिंग आओगी नहीं? हेलो।
बस
सारे की बैटिंग आओगी, देख ली। सारे की आओगी, चल, चल।
दो दो ओवर है। फिर तो आउट तू ही कोनी है सारी जिंदगी। आण दे, आण दे। आजा, आजा। आण दे तू।
दोनों भी खेले, चल, ठीक है।
पीछे लाग जाओ, साइड में लाग जाओ, ऊपर लाग जाओ। मेरे ये ना बनाओ। रामू मारी। रामू मारी ओए।